ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਪੰਜਾਬ ਦੇ ਸਿਰਕੱਢ ਗੋਤਾਂ ਦੇ ਵਿੱਚੋਂ ਗੋਤ ਧਾਲੀਵਾਲ। ਧਾਲੀਵਾਲ ਗੋਤ ਦੀ ਮੁੱਖ ਆਸਥਾ ਦਾ ਕੇਂਦਰ ਸ਼ਹੀਦ ਬਾਬਾ ਸਿੱਧ ਭੋਹੀ। ਜੇਕਰ ਬਾਬਾ ਸ਼ਹੀਦ ਸਿੱਧ ਭੋਹੀ ਦੇ ਆਪਾਂ ਉਹਨਾਂ ਦੇ ਪਿਛੋਕੜ ਤੇ ਨਿਗਾਹ ਮਾਰਦੇ ਹਾਂ ਤਾਂ ਇਹ ਇਤਿਹਾਸ ਆ ਜਿਹੜਾ ਪਿੰਡ ਲੱਲੂਆਣਾ ਜ਼ਿਲ੍ਹਾ ਮਾਨਸਾ ਤੋਂ ਸ਼ੁਰੂ ਹੁੰਦਾ। ਸ਼ਹੀਦ ਬਾਬਾ ਸਿੱਧ ਭੋਹੀ ਜੀ ਦਾ ਜਨਮ ਗਿਆਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਪਿੰਡ ਧੌਲਾ ਵਿਖੇ ਹੋਇਆ। ਉਹਨਾਂ ਦੇ ਪਿਤਾ ਨਾਂ ਸੂਰਾ ਅਤੇ ਮਾਤਾ ਰੂਪਾ ਰਾਣੀ ਸੀ। ਜਿਸ ਸਦੀ ਵਿੱਚ ਬਾਬਾ ਜੀ ਵਿਚਰ ਰਹੇ ਸਨ, ਉਸ ਸਮੇਂ ਮੁਗਲ ਹਕੂਮਤ ਭਾਰੂ ਸੀ, ਉਹਨਾਂ ਦਾ ਰਾਜ ਸੀ। ਮੁਗਲ ਰਜਵਾੜਿਆਂ ਦੇ ਜ਼ੁਲਮ ਦੀ ਹੱਦ ਹੋ ਚੁੱਕੀ ਸੀ। ਜ਼ੁਲਮ ਵਿਰੁੱਧ ਕੁਝ ਚੁਣਵੇਂ ਯੋਧਿਆਂ ਦੀ ਆਵਾਜ਼ ਬੁਲੰਦ ਸੀ, ਜਿਨ੍ਹਾਂ ਵਿੱਚੋਂ ਬਾਬਾ ਜੀ ਵੀ ਇੱਕ ਸਨ। ਮੁਗਲ ਰਾਜੇ ਗਊਆਂ ਨੂੰ ਭਾਰੀ ਗਿਣਤੀ ਵਿੱਚ ਬੁੱਚੜਖਾਨੇ ਲਿਜਾਂਦੇ, ਕਤਲ ਕਰ ਦਿੰਦੇ। ਇੱਕ ਵਾਰ ਬਾਬਾ ਜੀ ਝਿੜੀ ਵਿੱਚੋਂ ਲੰਘ ਰਹੇ ਸਨ। ਬਾਬਾ ਜੀ ਨੇ ਦੇਖਿਆ ਕਿ ਬੁੱਚੜਾਂ ਨੇ ਬਹੁਤ ਗਊਆਂ ਨੂੰ ਬੰਨ੍ਹਿਆ ਹੋਇਆ ਹੈ। ਬਾਬਾ ਜੀ ਨੇ ਉਹਨਾਂ ਨੂੰ ਗਊਆਂ ਛੱਡਣ ਲਈ ਕਿਹਾ, ਪਰ ਬੁੱਚੜ ਨਾ ਮੰਨੇ। ਬਾਬਾ ਜੀ ਨੇ ਮਿਆਨ ਵਿੱਚੋਂ ਤਲਵਾਰ ਕੱਢੀ ਤੇ ਗਊਆਂ ਦੇ ਰੱਸੇ ਵੱਢ ਦਿੱਤੇ। ਬੁੱਚੜਾਂ ਨੇ ਬਾਬਾ ਜੀ ਉੱਪਰ ਹਮਲਾ ਕਰ ਦਿੱਤਾ। ਬੁੱਚੜਾਂ ਨਾਲ ਟੱਕਰ ਲੈਂਦਿਆਂ ਲੈਂਦਿਆਂ ਬਾਬਾ ਜੀ ਪਿੰਡ ਭਿਆਨਕ ਜ਼ਿਲ੍ਹਾ ਮਾਨਸਾ ਆ ਗਏ। ਲੜਦੇ ਲੜਦੇ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸੀਸ ਧੜ ਤੋਂ ਅਲੱਗ ਹੋਣ ਤੇ ਵੀ ਬਾਬਾ ਜੀ ਬੁੱਚੜਾਂ ਨਾਲ ਲੜਦੇ ਰਹੇ, ਉਹਨਾਂ ਦਾ ਖਾਤਮਾ ਕਰ ਦਿੱਤਾ। ਬਾਬਾ ਜੀ ਨੇ ਪਿੰਡ ਲੱਲੂਆਣਾ ਆ ਕੇ ਸਰੀਰ ਛੱਡ ਦਿੱਤਾ, ਸ਼ਹੀਦ ਹੋ ਗਏ। ਉਸ ਜਗ੍ਹਾ ਤੇ ਬਹੁਤ ਵੱਡੀ ਬਿਲਡਿੰਗ ਆ ਜਿਹੜੀ ਉਹ ਬਣੀ ਹੋਈ ਆ। ਜਿੰਨਾ ਵੀ ਧਾਲੀਵਾਲ ਗੋਤ ਨਾਲ ਸੰਬੰਧਿਤ ਪਰਿਵਾਰ ਨੇ ਉਸ ਸਥਾਨ ਤੇ ਜਾ ਕੇ ਆਪਣੀ ਆਸਥਾ ਦੇ ਕੇਂਦਰ ਤੇ ਜਾ ਕੇ ਹਮੇਸ਼ਾ ਹਾਜ਼ਰੀ ਭਰਦੇ ਸਨ। ਤੇ ਪੁਰਾਣੇ ਬਜ਼ੁਰਗ ਭਾਈਚਾਰਾ ਜਿਹੜਾ ਸੀਗਾ, ਬਜ਼ੁਰਗਾਂ ਨੇ ਸੋਚਿਆ ਕਿ ਆਉਣ ਜਾਣ ਦੀ ਮੁਸ਼ਕਲ ਨੂੰ ਦੇਖਦੇ ਹੋਇਆਂ ਪਿੰਡ ਲੱਲੂਆਣਾ ਤੋਂ ਮਿੱਟੀ ਇੱਟਾਂ ਲਿਆ ਕੇ ਪਿੰਡ ਜਲਵਾਣਾ ਵਿਖੇ ਹੀ ਇੱਕ ਸ਼ਹੀਦ ਬਾਬਾ ਸਿੱਧ ਭੋਹੀ ਜੀ ਦਾ ਸਥਾਨ ਆ ਜਿਹੜਾ ਉਹ ਤਿਆਰ ਹੋਇਆ। ਦਿਨ ਬ ਦਿਨ ਇਹ ਜਿਹੜਾ ਸਥਾਨ ਆ ਉਹ ਤਰੱਕੀ ਵੱਲ ਵਧਿਆ। ਧਾਲੀਵਾਲ ਭਾਈਚਾਰੇ ਦੇ ਜਿੰਨੇ ਵੀ ਪਰਿਵਾਰ ਨੇ, ਇਲਾਕੇ ਦੇ ਪਰਿਵਾਰ ਨੇ, ਉਹ ਇਸ ਸਥਾਨ 'ਤੇ ਆਏ ਸਾਲ ਹਾਜ਼ਰੀ ਭਰਦੇ ਨੇ, ਚਾਹੇ ਕੋਈ ਦੇਸ਼ 'ਚ ਆ, ਚਾਹੇ ਕੋਈ ਵਿਦੇਸ਼ 'ਚ। ਸੁੱਖਾਂ ਵਾਰ ਆਉਂਦੀਆਂ ਨੇ, ਜਿੰਨਾ ਮਨੋਕਾਮਨਾ ਨੇ ਆਪਣੀ ਉਹ ਪੂਰਨ ਕਰਨ ਦੇ ਲਈ ਇੱਥੇ ਇਸ ਸਥਾਨ 'ਤੇ ਪਹੁੰਚਦੇ ਨੇ। ਆਏ ਸਾਲ ਇੱਥੇ ਜਿਹੜੇ ਧਾਰਮਿਕ ਸਮਾਗਮ ਨੇ ਉਹ ਮਨਾਏ ਜਾਂਦੇ ਨੇ ਤੇ ਨੌਜਵਾਨਾਂ ਅੰਦਰ ਬੜਾ ਉਤਸ਼ਾਹ ਹੁੰਦਾ, ਆਏ ਸਾਲ ਦੇਖਣ ਨੂੰ ਮਿਲਦਾ। ਇਸ ਵਾਰ ਜਿਹੜਾ ਨੌ ਉਤਸ਼ਾਹ ਸੀਗਾ, ਉਹਨਾਂ ਨੇ ਇੱਥੇ ਬਾਬਾ ਜੀ ਜਿਹੜਾ ਸਰੂਪ ਆ ਉਹ ਸਥਾਪਿਤ ਕੀਤਾ। ਬਾਬਾ ਸਿੱਧ ਭੋਹੀ ਜੀ ਘੋੜੇ ਉੱਪਰ ਵਿਰਾਜਮਾਨ ਨੇ, ਇੱਕ ਬੁੱਤ ਦੇ ਰੂਪ ਦੇ ਵਿੱਚ ਉੱਥੇ ਸਥਾਪਿਤ ਕੀਤਾ। ਇਸ ਸਰੂਪ ਦੀ ਜਿਹੜੀ ਸੇਵਾ ਉਹ ਕੁਲਵੰਤ ਸਿੰਘ ਪੁੱਤਰ ਮੇਜਰ ਸਿੰਘ, ਜਿਹੜੇ ਕਿ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਲੰਮਾ ਸਮਾਂ ਜਿਨ੍ਹਾਂ ਨੇ ਇਸ ਪ੍ਰਬੰਧਕ ਕਮੇਟੀ ਅੰਦਰ ਸੇਵਾਵਾਂ ਦਿੱਤੀਆਂ, ਉਹਨਾਂ ਨੇ ਇਸ ਬੁੱਤ ਦੀ ਸੇਵਾ ਆਪਣੇ ਜਿੰਮੇ ਲੈ ਕੇ ਤਿਆਰ ਕਰਵਾਇਆ। ਤੇ ਜਿਹੜੀ ਥੜੇ ਦੀ ਸੇਵਾ ਹੋਣੀ ਆ, ਕੋਈ ਪੱਥਰ ਲੱਗਣਾ, ਕੋਈ ਸ਼ੀਸ਼ਾ ਲੱਗਣਾ, ਜਿੰਨੀ ਵੀ ਸਜਾਵਟ ਹੋਣੀ ਆ, ਸਮੁੱਚਾ ਨਗਰ ਆ ਜਿਹੜਾ ਉਹ ਤਨ ਮਨ ਧਨ ਨਾਲ ਸੇਵਾਵਾਂ ਕਰਕੇ ਇਹਦੇ ਵਿੱਚ ਆਪਣਾ ਯੋਗਦਾਨ ਪਾਊਗਾ। ਸੋ ਇੱਕ ਸੇਵਾਦਾਰਾਂ ਵੱਲੋਂ ਹੋਰ ਬੇਨਤੀ ਆ ਵੀ ਆਏ ਸਾਲ ਵਾਂਗੂ ਇਸ ਸਾਲ ਵੀ ਜਿਹੜੇ ਦੀਵਾਨ ਨੇ ਉਹ ਸਜਣਗੇ। ਦੋ ਮਾਰਚ ਐਤਵਾਰ ਤੋਂ ਲੈ ਕੇ ਛੇ ਮਾਰਚ ਵੀਰਵਾਰ ਤੱਕ ਧਾਰਮਿਕ ਦੀਵਾਨ ਬਾਬਾ ਰਵਿੰਦਰ ਸਿੰਘ ਜੋਗੀ ਨਾਨਕਸਰ ਵਾਲੇ ਸਜਾਉਣਗੇ। ਸਮਾਂ ਜਿਹੜਾ ਹੋਊਗਾ ਦੀਵਾਨਾਂ ਦਾ ਉਹ ਦੁਪਹਿਰ ਇੱਕ ਵਜੇ ਤੋਂ ਚਾਰ ਵਜੇ ਤੱਕ ਦਾ ਹੋਊਗਾ। ਇਸ ਤੋਂ ਇਲਾਵਾ ਜਿਹੜੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਹੁੰਦੀਆਂ ਨੇ, ਆਏ ਸਾਲ ਦੀ ਤਰ੍ਹਾਂ ਇਸ ਵਾਰ ਤੇਰਾਂ ਮਾਰਚ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸਮੁੱਚੇ ਨਗਰ ਇਲਾਕੇ ਦੀ ਸੰਗਤ ਨੂੰ ਸੇਵਾਦਾਰ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਪਹੁੰਚ ਕੇ ਜੀ ਇਹਨਾਂ ਸਮਾਗਮਾਂ ਦਾ ਲਾਹਾ। ਸਮੁੱਚੇ ਸੇਵਾਦਾਰਾਂ ਦਾ, ਨੌਜਵਾਨਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਆਏ ਸਾਲ ਇਸ ਸਮਾਗਮ ਨੂੰ ਬੜੀ ਚਾਅ, ਉਤਸ਼ਾਹ, ਸ਼ਰਧਾ ਨਾਲ ਮਨਾਉਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।